ਬਰਮਾਣਾ ਟਰੱਕ ਸੁਸਾਇਟੀ ਦੀ ਬ੍ਰਾਂਚ ਕੀਰਤਪੁਰ ਸਾਹਿਬ ਵਿਖੇ ਪ੍ਰਧਾਨਗੀ ਨੂੰ ਲੈ ਕੇ ਚੱਲ ਰਿਹਾ ਵਿਵਾਦ ਆਖਰਕਾਰ ਅੱਜ ਸਮਾਪਤ ਹੋ ਗਿਆ। ਟਰੱਕ ਆਪਰੇਟਰਾਂ ਵੱਲੋਂ ਤਰਲੋਚਨ ਸਿੰਘ ਲੋਚੀ ਨੂੰ ਪ੍ਰਧਾਨ ਚੁਣਿਆ ਗਿਆ, ਜਿਸ ਦੇ ਨਾਲ ਉਕਤ ਬ੍ਰਾਂਚ ਦਾ ਕੰਮ ਚਲਾਉਣ ਦੇ ਲਈ 6 ਮੈਂਬਰ ਵੀ ਨਾਲ ਨਿਯੁਕਤ ਕੀਤੇ ਗਏ ਹਨ। ਉਕਤ ਪ੍ਰਧਾਨ ਵੱਲੋਂ 6 ਮੈਂਬਰਾਂ ਦੀ ਸਹਿਮਤੀ ਨਾਲ ਹੀ ਫੈਸਲੇ ਲਏ ਜਾਣਗੇ। ਚੁਣੇ ਗਏ 6 ਮੈਂਬਰਾਂ ਦੇ ਵਿੱਚ ਗੁਰਿੰਦਰ ਸਿੰਘ ਦਬੂੜ, ਭਜਨ ਸਿੰਘ ਮੋੜਾ, ਕੁਲਵੀਰ ਸਿੰਘ ਮੋੜਾ, ਬਲਵੀਰ ਸਿੰਘ ਮੋੜਾ, ਨਿਰਮਲ ਸਿੰਘ, ਹਰਿੰਦਰ ਸਿੰਘ ਆਦਿ ਹਾਜ਼ਰ ਹਨ। ਇਸ ਮੌਕੇ ਨਵੇਂ ਚੁਣੇ ਪ੍ਰਧਾਨ ਅਤੇ ਮੈਂਬਰਾਂ ਨੇ ਕਿਹਾ ਕਿ ਉਹ ਹਰ ਇੱਕ ਟਰੱਕ ਆਪਰੇਟਰ ਨੂੰ ਆਪਣੇ ਨਾਲ ਲੈ ਕੇ ਚੱਲਣਗੇ ਤੇ ਕਿਸੇ ਵੀ ਟਰੱਕ ਆਪਰੇਟਰ ਦੇ ਨਾਲ ਭੇਦਭਾਵ ਨਹੀਂ ਕੀਤਾ ਜਾਵੇਗਾ। ਹਰ ਇੱਕ ਆਪਰੇਟਰ ਨੂੰ ਬਰਾਬਰ ਕੰਮ ਮਿਲੇਗਾ ਤੇ ਉਹਨਾਂ ਕਿਹਾ ਕਿ ਜੋ ਵੀ ਸਪੈਸ਼ਲ ਚੱਕਰ ਅਤੇ ਬਗਾਰਾਂ ਦੇ ਚੱਕਰ ਲੱਗਦੇ ਸਨ, ਉਹਨਾਂ ਨੂੰ ਬਿਲਕੁਲ ਬੰਦ ਕੀਤਾ ਜਾਵੇਗਾ ਤੇ ਕਿਸੇ ਵੀ ਟਰੱਕ ਆਪਰੇਟਰ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਸਾਰੇ ਟਰੱਕ ਆਪਰੇਟਰਾਂ ਨੂੰ ਬਣਦਾ ਹੱਕ ਮਿਲੇਗਾ। ਇਸ ਮੌਕੇ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਕਾਰਜਕਾਰੀ ਪ੍ਰਧਾਨ ਬਲਵੀਰ ਸਿੰਘ ਸ਼ਾਹਪੁਰ ਨੇ ਬਰਮਾਣਾ ਸੁਸਾਇਟੀ ਦੀ ਬ੍ਰਾਂਚ ਕੀਰਤਪੁਰ ਸਾਹਿਬ ਵਿਖੇ ਨਵੇਂ ਚੁਣੇ ਗਏ ਪ੍ਰਧਾਨ ਨੂੰ ਜਿੱਥੇ ਵਧਾਈ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਜੋ ਪਿਛਲੇ ਕੁਝ ਦਿਨਾਂ ਤੋਂ ਅੜਿੱਕਾ ਚੱਲ ਰਿਹਾ ਸੀ, ਉਹ ਆਖਿਰਕਾਰ ਖਤਮ ਹੋ ਗਿਆ ਹੈ। ਉਹਨਾਂ ਕਿਹਾ ਕਿ ਜੋ ਵੀ ਮੰਤਰੀ ਸਾਹਿਬ ਵੱਲੋਂ ਲੋਕਾਂ ਦੀ ਮੰਗ ਤੇ ਫਤਵਾ ਦਿੱਤਾ ਗਿਆ ਹੈ, ਉਹ ਬਹੁਤ ਵਧੀਆ ਹੈ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਡਿਮਾਂਡਾਂ ਹੈਗੀਆਂ, ਉਹ ਹੱਲ ਕੀਤਾ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤਾਂ ਸਾਰੇ ਟਰੱਕ ਆਪਰੇਟਰ ਜੋ ਬਰਮਾਣਾ ਸੁਸਾਇਟੀ ਕੀਰਤਪੁਰ ਸਾਹਿਬ ਬ੍ਰਾਂਚ ਦੇ ਸਾਰੇ ਆਪਰੇਟਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਉੱਤੇ ਆਪਣਾ ਵਿਸ਼ਵਾਸ ਜਤਾਇਆ। ਦੇਖੋ, ਮੈਂ ਤਾਂ ਇੱਕ ਨਿਮਾਣਾ ਜਿਹਾ ਆਪਰੇਟਰ ਹੈ ਤੇ ਆਪਾਂ ਨੂੰ ਇਸ ਪ੍ਰਧਾਨਗੀ ਦਾ ਕੋਈ ਇਹ ਨਹੀਂ ਸੀ ਬਈ ਅਸੀਂ ਤਾਂ ਇਹ ਚਾਹੁੰਦੇ ਸੀ ਵੀ ਯੂਨੀਅਨ ਦੇ ਵਿੱਚ ਸੁਧਾਰ ਹੋਵੇ। ਜੋ ਅੱਜ ਤੱਕ ਚੱਲਦਾ ਆਇਆ ਸੀ ਵੀ ਦੇਖੋ, ਦੋ ਚਾਰ ਬੰਦਿਆਂ ਦੇ ਨੰਬਰ ਗੇੜੇ 10-10, 15-15, ਤੇ ਜਿਹੜਾ ਆਮ ਆਪਰੇਟਰ ਹੈ ਉਹਦਾ ਦੋ ਨੰਬਰ, ਤਿੰਨ ਨੰਬਰ, ਮਤਲਬ ਬਹੁਤ ਜ਼ਿਆਦਾ ਧਾਂਦਲਾ ਸੀ ਇਹਦੇ ਵਿੱਚ। ਤੇ ਜਿਵੇਂ ਲੋਕਾਂ ਦੀ ਸਾਰਿਆਂ ਦੀ ਆਵਾਜ਼ ਸੀ ਤੇ ਸਾਡੇ ਹਲਕੇ ਦੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਵੇਂ ਕਿ ਅੱਜ ਤੱਕ ਜਿਵੇਂ ਵੀ ਉਹ ਲੋਕਾਂ ਦੀ ਆਵਾਜ਼ ਸੁਣਦੇ ਆ, ਜਿਵੇਂ ਲੋਕ ਚਾਹੁੰਦੇ ਆ ਉਹ ਉੱਦਾਂ ਕਰਦੇ ਆ। ਮਤਲਬ ਇਹ ਵੀ ਇੱਕ ਅੱਜ ਤੱਕ ਦੀ ਮਿਸਾਲ ਹੈ ਬਈ ਉਹਨਾਂ ਤੱਕ ਇਹ ਆਵਾਜ਼ ਪੁੱਜੀ ਹੈ ਵੀ ਸਾਨੂੰ ਪਾਰਟੀ ਦਾ, ਸਰਕਾਰ ਦਾ ਮੈਂਬਰ ਚਾਹੀਦਾ, ਪਾਰਟੀ ਸਰਕਾਰ ਦਾ ਪ੍ਰਧਾਨ ਚਾਹੀਦਾ। ਇਹ ਸਾਰੇ ਆਪਰੇਟਰਾਂ ਦੀ ਮੰਗ ਸੀ, ਜਦੋਂ ਕਿ ਅੱਜ ਤੱਕ ਇੱਦਾਂ ਦਾ ਕਦੇ ਨਹੀਂ ਹੋਇਆ। ਬਹੁਤ ਸਰਕਾਰਾਂ ਆਈਆਂ, ਆਪਣਾ ਪ੍ਰਧਾਨ ਥੋਪ ਕੇ ਇੱਕ ਚੱਲਦੇ, ਉਹ ਆਪਣੀ ਮਰਜ਼ੀ ਕਰਦਾ ਸੀ ਤੇ ਕੋਈ ਕਿਸੇ ਆਪਰੇਟਰ ਦੀ ਉਰੇ ਸੁਣਵਾਈ ਨਹੀਂ ਹੁੰਦੀ ਸੀ। ਪਰ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਹਲਕੇ ਦੇ ਐਮਐਲਏ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜੋ ਇੱਕ ਇੱਕ ਜੋ ਆਪਣੇ ਹਲਕੇ ਦਾ ਨੁਮਾਇੰਦਾ ਹੈ, ਬੰਦੇ ਆ, ਉਹਨਾਂ ਦੀ ਸਾਰਿਆਂ ਦੀ ਗੱਲ ਸੁਣਦੇ ਆ ਤੇ ਲੋਕਾਂ ਦੇ ਹੱਕ ਵਿੱਚ ਜੋ ਲੋਕ ਪੱਖੀ ਨਿਰਣੇ ਆ ਉਹ ਲੈਂਦੇ ਆ। ਤੇ ਉਹਨਾਂ ਨੇ ਸਾਡੇ ਤੇ, ਮੇਰੇ ਤੇ ਵਿਸ਼ਵਾਸ ਜਤਾਇਆ, ਜੋ ਲੋਕਾਂ ਦੀ ਪਸੰਦ ਸੀ ਉਹ ਅੱਜ ਉਹਨਾਂ ਨੇ ਉਹ 'ਤੇ ਮੋਹਰ ਲਗਾਈ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਹੈ, ਜੋ ਵੀ ਕੰਮ ਹੈ, ਮਤਲਬ ਉਹ ਸਾਰੇ ਆਪਰੇਟਰਾਂ ਦੇ, ਸਾਰਿਆਂ ਨੂੰ ਮਿਲ ਕੇ, ਸਾਰਿਆਂ ਦੇ ਉਹਦੇ ਵਿੱਚ ਹੱਕ ਵਿੱਚ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਸਾਰਿਆਂ ਦਾ ਰੁਜ਼ਗਾਰ ਹੈ, ਸਾਰਿਆਂ ਨੂੰ ਕੰਮ ਮਿਲਣਾ ਚਾਹੀਦਾ, ਸਾਰਿਆਂ ਦੀ ਤਰੱਕੀ ਹੋਣੀ ਚਾਹੀਦੀ। ਅਤੇ ਉਹਦੇ ਬਾਅਦ ਜੋ ਵੀ ਹੈ, ਉਹਨਾਂ ਨੇ ਇਹ ਵੀ ਬੋਲਿਆ ਵੀ ਜੋ ਹੈ ਆਪਣੀ ਕਮੇਟੀ ਹੈ, ਜੋ ਮੈਂਬਰ ਹੈ, ਜੋ ਵੀ ਹੈ ਉਹ ਨਾਲ ਹੈ, ਮੈਂਬਰ ਸਾਰਿਆਂ ਦੀ ਸਹਿਮਤੀ ਨਾਲ ਬਣੇ ਹੈ, ਮੈਂਬਰਾਂ ਦੇ ਨਾਲ ਹੈ। ਜੋ ਵੀ ਫੈਸਲਾ ਉਹ ਜਿੰਨੇ ਵੀ ਆਪਰੇਟਰ ਹੈ ਉਹਨਾਂ ਦਾ ਫੈਸਲਾ ਮਨਜ਼ੂਰ ਹੋਊਗਾ। ਇਹ ਸਾਰਿਆਂ ਨੂੰ ਮਿਲ ਕੇ ਲੈ ਕੇ ਚੱਲਣ ਦਾ ਸਾਡਾ ਇਹੀ ਹੈ ਮੋਟਿਵ ਹੈ।
ਇੱਕ ਮਿੰਟ ਠਹਿਰ ਜਾਓ ਯਾਰ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਹੜੀ ਨਵੀਂ ਕਮੇਟੀ ਤੇ ਨਵਾਂ ਪ੍ਰਧਾਨ ਦੀ ਚੋਣ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਜਿਹੜਾ ਸਾਡਾ ਬੈਂਸ ਸਾਹਿਬ ਨੇ ਸਾਡੀ ਪੁਕਾਰ ਸੁਣੀ ਹੈ, ਜਿਹੜੇ ਸਾਡੀ ਕਮੇਟੀ ਬਣਾਈ, ਮੇਰੇ ਭਤੀਜੇ ਨੂੰ ਤਰਲੋਚਨ ਸਿੰਘ ਨੂੰ ਜਿਹੜਾ ਪ੍ਰਧਾਨ ਵੀ ਬਣਾਇਆ। ਪ੍ਰਧਾਨ ਕਿਹਾ, ਸਾਡਾ ਤਾਂ ਜਿਹੜਾ ਕੰਮ ਹੈ ਨਾ, ਉਹ ਸਾਡਾ ਉੱਪਰ ਵਾਲਿਆਂ ਨਾਲ ਮਿਲ ਕੇ ਹੀ ਚੱਲਣਾ। ਜੇ ਅਸੀਂ ਹੁਣ ਕੋਈ ਅਸੀਂ ਆਪਣੇ ਅਲੱਗ ਕੁਝ ਕਰੀਏ ਨਾ, ਫਿਰ ਨਹੀਂ ਸਾਡੀ ਗੱਲ ਚੱਲਦੀ, ਕਿਉਂਕਿ ਸਾਡਾ ਮੁੱਢ ਤੋਂ ਉਹਨਾਂ ਨਾਲ ਸਾਥ ਰਿਹਾ। ਸਾਡੇ ਜਿਹੜੇ ਇਹ ਜਿਹੜੀ ਸਾਡੀ ਸੁਸਾਇਟੀ ਹੈ ਨਾ, ਉਹਨਾਂ ਦੇ ਨਾਲ ਹੀ ਚੱਲਦੀ। ਕਿਉਂ ਸਾਨੂੰ ਬਾਕੀ ਇਹਨਾਂ ਧੰਨਵਾਦ ਸਾਡੇ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਕਮੇਟੀ ਬਣਾ ਕੇ ਸਾਡਾ ਵਿਸ਼ਵਾਸ ਜਿੱਤਿਆ ਅਤੇ ਸਾਨੂੰ ਸਾਰਿਆਂ ਨੂੰ ਆਪਰੇਟਰਾਂ ਦਾ ਧੰਨਵਾਦ ਜਿਹੜੇ ਇਕੱਠੇ ਹੋ ਕੇ ਸਾਡਾ ਇਹ ਕੰਮ ਇਹ ਸਿਰੇ ਚੜ੍ਹਾਇਆ। ਬਸ ਇੰਨਾ ਕੁ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਇਹ ਹੈ, ਜਿਹੜੀ ਇਹ ਜੱਦੋ ਜਹਿਦ ਇੰਨੇ ਦਿਨ ਤੋਂ ਚੱਲ ਰਹੀ ਸੀ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਆਪਰੇਟਰਾਂ ਦਾ, ਆਪਣੇ ਆਪਰੇਟਰ ਵੀ ਅਤੇ ਹੋਰ ਵੀ ਸਾਡੇ ਭਰਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਜਿੱਤ ਹੈ, ਲੋਕਾਂ ਦੀ ਜਿੱਤ ਹੈ। ਦੂਜਾ ਧੰਨਵਾਦ ਮੈਂ ਕਰਦਾ ਪ੍ਰਸ਼ਾਸਨ ਦਾ। ਪ੍ਰਸ਼ਾਸਨ ਨੇ ਵੀ ਸਾਥ ਦਿੱਤਾ ਹੈ, ਚਲੋ ਸਾਡੀ ਗੱਲਬਾਤ ਸੁਣੀ ਹੈ ਅਤੇ ਅੱਗੇ ਉਹਨੂੰ ਪਹੁੰਚਾਇਆ ਹੈ, ਅਤੇ ਤਾਂ ਜਿਹੜੀ ਇਹ ਗਰੀਬਾਂ ਦੀ ਆ, ਕਹਿ ਲਓ ਤੁਸੀਂ ਆਮ ਲੋਕਾਂ ਦੀ ਆਵਾਜ਼ ਜਿਹੜੀ ਉੱਪਰ ਤੱਕ ਗਈ ਹੈ। ਜਿਹੜਾ ਇੱਥੇ ਮੇਨ ਮੁੱਦਾ ਸੀਗਾ, ਉਹ ਕੋਈ ਜ਼ਿਆਦਾ ਵੱਡਾ ਨਹੀਂ ਕਹਿ ਲਓ, ਉਹ ਸਾਡਾ ਵੱਡਾ ਬਣਾਇਆ ਗਿਆ, ਕਿਉਂਕਿ ਇੱਥੇ ਪੰਜ ਚਾਰ ਬੰਦੇ ਹੈ ਜਿਹੜੇ ਆਪਣੀਆਂ ਚੱਲਦੀਆਂ ਚਲਾਉਂਦੇ ਰਹੇ, ਪਹਿਲਾਂ ਤੋਂ ਹੁੰਦਾ ਆ ਰਿਹਾ ਇਹ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਸੀ ਵੀ ਚਲੋ ਹਰ ਬੰਦੇ ਨੂੰ ਬਰਾਬਰ ਦਾ ਅਧਿਕਾਰ ਮਿਲੇ। ਇੱਥੇ ਕੁਛ ਬੰਦਿਆਂ ਦੇ 16-16 ਚੱਕਰ, ਕੁਛ ਬੰਦਿਆਂ ਦੇ ਵਿਚਾਰਿਆਂ ਦੇ ਜਿਹੜੇ ਆਮ ਲੋਕ ਹੈ ਉਹਨਾਂ ਦੇ ਤਿੰਨ ਤਿੰਨ ਚੱਕਰ, ਕੁਛ ਬਗਾਰਾਂ ਦਾ ਗੰਦ, ਕੁਛ ਸਪੈਸ਼ਲਾਂ ਦਾ ਗੰਦ। ਇਹ ਜਿਹੜਾ ਸਿਸਟਮ ਹੈ, ਇਹ ਤੋਂ ਲੋਕ ਆਪ ਮੁਹਾਰੇ ਤੰਗ ਹੋ ਗਏ, ਸਾਰੇ ਹੀ ਇਕੱਠੇ ਹੋ ਗਏ। ਇਕੱਠੇ ਹੋ ਕੇ ਲੋਕਾਂ ਨੇ ਜਿਹੜਾ ਇਹ ਆਪਣਾ ਇੱਕ ਇਕੱਠ ਬਣਾ ਲਿਆ, ਜਿਹਦੇ ਕਰਕੇ ਅੱਜ ਅਸੀਂ ਇਸ ਚੀਜ਼ ਨੂੰ ਜਿੱਤ ਪਾਏ ਆ ਲੋਕਾਂ ਦੀ ਵਜ੍ਹਾ ਨਾਲ। ਅਤੇ ਇਹਦੇ ਵਿੱਚ ਹੁਣ ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਆ, ਚਲੋ ਪ੍ਰਸ਼ਾਸਨ ਨੇ ਵੀ ਸਾਡੀ ਮਦਦ ਕੀਤੀ, ਮੰਤਰੀ ਸਾਹਿਬ ਤੱਕ ਵੀ ਗੱਲ ਪਹੁੰਚੀ, ਉਹਨਾਂ ਨੇ ਦੇਖਿਆ, ਸਾਰੀ ਚੀਜ਼ ਨੂੰ ਵਾਚ ਕੀਤਾ। ਚਲੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਸੁਣਿਆ ਅਤੇ ਉਹਨੂੰ ਮਨਜ਼ੂਰ ਕੀਤਾ। ਅਸੀਂ ਤਰਲੋਚਨ ਸਿੰਘ ਜੀ ਨੂੰ ਜੇ ਅੱਜ ਪ੍ਰਧਾਨ ਬਣਾਇਆ, ਨਾਲ ਜਿਹੜੀ ਕਮੇਟੀ ਹੈ ਵਿੱਚ ਮੈਂ ਵੀ ਮੈਂਬਰ ਹੈ, ਤਾਂ ਸਾਡਾ ਮੈਂਬਰਾਂ ਦਾ ਇਹ ਧਰਮ ਬਣਦਾ ਵੀ ਇਹਨਾਂ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਆਪਾਂ ਬੁਲੰਦ ਕਰੀਏ ਅਤੇ ਆਪਾਂ ਕਿਸੇ ਵੀ ਕਿਸਮ ਦੇ ਨਾਲ ਕਿਸੇ ਵੀ ਦਬਾਅ ਦੇ ਵਿੱਚ ਆ ਕੇ ਕਿਸੇ ਵੀ ਬੰਦੇ ਦੇ ਦਬਾਅ 'ਚ ਆ ਕੇ ਕੋਈ ਵੀ ਗਲਤ ਫੈਸਲਾ ਨਹੀਂ ਲਵਾਂਗੇ। ਇਹ ਸਾਡਾ ਪਹਿਲਾ ਜਿਹੜਾ ਕੰਮ ਹੈ ਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਤਰਲੋਚਨ ਸਿੰਘ ਦੇ ਨਾਲ ਖੜ੍ਹੇ ਆ। ਇਹਨਾਂ ਨੂੰ ਇਹੀ ਕਹਿਣਾ ਹੈ ਵੀ ਤੁਸੀਂ ਸੱਚ ਦੀ ਆਵਾਜ਼ ਜਿਹੜੀ ਅੱਗੇ ਰੱਖਣੀ ਹੈ ਤੇ ਆਪਾਂ ਪਿੱਛੇ ਉਹਦੇ 'ਤੇ ਪੂਰਾ ਪਹਿਰਾ ਦੇਵਾਂਗੇ ਜੀ।
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਵੀ ਜਿਹੜਾ ਇੱਥੇ ਕੋਈ ਗਲਤ ਕੰਮ ਹੋ ਰਹੇ ਸੀ, ਵੀ ਕਿਸੇ ਦੀ ਗੱਡੀ ਦੇ 4 ਚੱਕਰ ਲੱਗ ਰਹੇ ਸੀ ਅਤੇ ਕਿਸੇ ਦੀ ਗੱਡੀ ਦੇ ਕੋਈ 8 ਚੱਕਰ, 10 ਚੱਕਰ ਲੱਗਦੇ ਸੀ, ਅਤੇ ਇਹਦੇ ਵਿੱਚ ਲੋਕ ਬਹੁਤ ਪਰੇਸ਼ਾਨ ਸੀ।
ਉਹ ਆਵਾਜ਼ ਆ ਰਹੀ ਅਰਬੀ ਤੇਰੇ ਕੋਲ ਕੋਈ ਉਹ ਆਵਾਜ਼ ਆ ਰਹੀ ਹੈ।
ਅਤੇ ਲੋਕਾਂ ਦੀ ਲੰਬੇ ਸਮੇਂ ਤੋਂ ਆਹੀ ਡਿਮਾਂਡ ਸੀ ਵੀ ਜੇ ਕੋਈ ਫੈਸਲਾ ਕੋਈ ਵਧੀਆ ਹੋਵੇ, ਇੱਥੇ ਕੋਈ ਵਧੀਆ ਮੈਂਬਰ ਬਣੇ, ਕੋਈ ਵਧੀਆ ਪ੍ਰਧਾਨ ਆਏ। ਅਤੇ ਹੁਣ ਇਹ ਲੋਕਾਂ ਦੀ ਸਰਬਸਹਿਮਤੀ ਨਾਲ ਹੀ ਇਹ ਸਿਸਟਮ ਬਣਿਆ ਜੀ, ਜਿਹੜਾ ਮੈਂਬਰ ਚੁਣੇ ਗਏ, ਪ੍ਰਧਾਨ ਬਣੇ। ਵੀ ਹੁਣ ਕੰਮ ਵੈਸੇ ਵਧੀਆ ਹੋਊਗਾ ਜੀ, ਕਿਸੇ ਨਾਲ ਕੋਈ ਨਜਾਇਜ਼ ਧੱਕਾ ਨਹੀਂ ਹੋਊਗਾ। ਕਿਸੇ ਦੀ ਗੱਡੀ ਕੋਈ ਐ ਨਹੀਂ ਆ ਵੀ ਕਿਸੇ 10 ਬੰਦਿਆਂ ਵਾਲੀ ਦੀ ਗੱਡੀ 15 ਚੱਕਰ ਲਾ ਦੂਗੀ, ਕੋਈ ਗਰੀਬ ਦੀ ਵੀ ਗੱਡੀ ਵੀ ਕੋਈ ਪੁੱਛੂਗਾ ਨਹੀਂ, ਉਹ ਨਹੀਂ ਹੋਊਗਾ ਜੀ। ਵੀ ਕੰਮ ਸਹੀ ਤਰੀਕੇ ਦੇ ਨਾਲ ਹੋਊਗਾ, ਨਜਾਇਜ਼ ਨਹੀਂ ਕਿਸੇ ਦੇ ਨਾਲ ਹੋਣ ਦੇਵਾਂਗੇ ਜੀ। ਜਿੱਥੇ ਮਰਜ਼ੀ ਸਾਨੂੰ ਜਦ ਮਰਜ਼ੀ ਬੁਲਾਵੇ ਅਤੇ ਠੀਕ ਢੰਗ ਦੇ ਨਾਲ ਕੰਮ ਕਰਾਂਗੇ ਜੀ। ਲੋਕਾਂ ਨੇ ਸਾਨੂੰ ਚੁਣਿਆ ਜੀ, ਵਿਸ਼ਵਾਸ ਤਾਂ ਲੋਕਾਂ ਨੂੰ ਵੀ ਵਧੀਆ ਕੰਮ ਕਰਾਂਗੇ ਅਤੇ ਅਸੀਂ ਕੰਮ ਵੀ ਵੈਸੇ ਲੋਕਾਂ ਦੇ ਹਿਸਾਬ ਨਾਲ ਠੀਕ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੀਬ ਆਪਰੇਟਰਾਂ ਦੀ ਜਿਹੜੀ ਆ ਮੰਗਾਂ ਸੁਣੀਆਂ ਜਾਣਗੀਆਂ।
ਬਿਲਕੁਲ ਜੀ, ਜਿਹੜੀ ਆਪਰੇਟਰਾਂ ਦੀ ਮੇਨ ਮੰਗ ਸੀ, ਇਹ ਕਹਿੰਦੇ ਸੀ ਵੀ ਪਹਿਲੀ ਗੱਲ ਤਾਂ ਇੱਥੇ ਸਿੰਗਲ ਪ੍ਰਧਾਨ ਬੈਠਦਾ ਰਿਹਾ ਅੱਜ ਤੱਕ, ਜਦੋਂ ਦੀ ਵੀ ਯੂਨੀਅਨ ਬਣੀ ਹੈ। ਇਹ ਰਵਾਇਤ ਹੈ ਜਿਹੜੀ ਇਹ ਟੁੱਟੀ ਹੈ। ਪ੍ਰਧਾਨ ਦੇ ਨਾਲ ਨਾਲ ਜਿਹੜੇ ਮੈਂਬਰ ਲਾਉਣ ਦੀ ਜਿਹੜੀ ਮੰਗ ਸੀ ਇਹਨਾਂ ਦੀ, ਉਹ ਪ੍ਰਵਾਨ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਜਿਹੜਾ ਜੋ ਵੀ ਡਿਸਪਿਊਟ ਹੋਇਆ, ਉਹਦੇ ਵਿੱਚ ਕੁਝ ਮਿਸਅੰਡਰਸਟੈਂਡਿੰਗਾਂ ਹੋਈਆਂ। ਜੋ ਵੀ ਸਾਡੇ ਪਹਿਲਾਂ ਪ੍ਰਧਾਨ ਸੀ, ਉਹਨਾਂ ਨੇ ਆਪਣੇ ਪਰਿਵਾਰਕ ਰੁਝੇਵਿਆਂ ਕਰਕੇ ਉਹ ਛੱਡ ਕੇ ਚਲੇ ਗਏ ਅਤੇ ਜਿਨ੍ਹਾਂ ਨੂੰ ਦੁਬਾਰਾ ਬਲਬੀਰ ਸਿੰਘ ਭੀਰੀ ਜਿਹੜੇ ਪਹਿਲਾਂ ਰਹਿ ਕੇ ਗਏ ਹੈ, ਉਹਨਾਂ ਨੇ ਜਾ ਕੇ ਕਿਹਾ ਵੀ ਠੀਕ ਹੈ, ਮੇਰੇ ਨਾਲ ਸਾਰੇ ਬੰਦੇ ਮੈਕਸੀਮਮ ਸਹਿਮਤ ਹੈ ਵੀ ਇਸ ਕਰਕੇ ਮੈਂ ਚਲਾ ਲੂੰਗਾ। ਮੰਤਰੀ ਸਾਹਿਬ ਨੇ ਸੋਚਿਆ ਵੀ ਠੀਕ ਹੈ, ਪਹਿਲਾਂ ਰਹਿ ਕੇ ਗਏ ਔਰ ਤੁਹਾਨੂੰ ਪਤਾ ਮੰਤਰੀ ਸਾਹਿਬ ਦੀ ਸੋਚ, ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਚੱਲਦੇ। ਉਹਨਾਂ ਨੇ ਨਹੀਂ ਸੋਚਿਆ ਵੀ ਬੰਦਾ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ। ਉਹਨਾਂ ਨੇ ਕਿਹਾ ਵੀ ਠੀਕ ਹੈ, ਇਹ ਪਹਿਲਾਂ ਵੀ ਚਲਾ ਕੇ ਗਏ, ਅੱਗੇ ਵੀ ਵਧੀਆ ਤਰੀਕੇ ਨਾਲ ਚਲਾ ਲੈਣਗੇ। ਪਰ ਜਦੋਂ ਇੱਥੇ ਲੋਕਾਂ ਨੇ ਵਿਰੋਧ ਕੀਤਾ, ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜੇ ਜ਼ਿਆਦਾਤਰ ਲੋਕ ਹੈ ਉਹ ਨਹੀਂ ਹੈ ਇਹਨਾਂ ਦੇ ਹੱਕ 'ਚ, ਕਿ ਪਹਿਲਾਂ ਰਹਿ ਕੇ ਗਏ ਹੈ, ਕਿਸੇ ਨਵੇਂ ਬੰਦੇ ਨੂੰ ਮੌਕਾ ਦੇਣਾ ਚਾਹੀਦਾ। ਅਤੇ ਮੰਤਰੀ ਸਾਹਿਬ ਨੇ ਉਹ ਜਿਹੜੀ ਗੱਲ ਮੰਗ ਹੈ ਉਹਨਾਂ ਦੀ ਮੰਨੀ ਹੈ। ਅਤੇ ਜਿਨ੍ਹਾਂ ਇੱਥੇ ਪਬਲਿਕ ਦੀ ਇਹ ਮੰਗ ਸੀ ਵੀ ਤੁਹਾਡਾ ਨੌਜਵਾਨ ਮੁੰਡਾ ਹੈ ਤਰਲੋਚਨ ਸਿੰਘ ਲੋਚੀ, ਇਹਨੂੰ ਲਾ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ, ਅਤੇ ਨਾਲ ਇਹਦੇ ਮੈਂਬਰ ਲਗਾ ਦਿਓ। ਮੰਤਰੀ ਸਾਹਿਬ ਨੇ ਜਿਹੜੀ ਉਹ ਮੰਗ ਮੰਨ ਲਈ ਅਤੇ ਅਸੀਂ ਧੰਨਵਾਦ ਕਰਦੇ ਹਾਂ। ਅਤੇ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਵੀ ਠੀਕ ਹੈ, ਮਿਸਅੰਡਰਸਟੈਂਡਿੰਗਾਂ ਹੁੰਦੀਆਂ, ਬੜਾ ਕੁਛ ਹੋ ਜਾਂਦਾ, ਪਰ ਇੱਕ ਚੀਜ਼ ਦੀ ਤਾਰੀਫ ਕਰਨੀ ਬਣਦੀ ਹੈ ਵੀ ਜਿਹੜੀ ਉਹਨਾਂ ਦੀ ਰਾਜਨੀਤੀ ਹੈ ਉਹ ਬਾਕੀ ਸਾਰਿਆਂ ਨਾਲੋਂ ਅਲੱਗ ਹੈ। ਅਗਰ ਇੱਥੇ ਉਹੀ ਮੰਨ ਲਓ ਕਿਸੇ ਨੇ ਪੁਰਾਣਿਆਂ 'ਚੋਂ ਕਿਸੇ ਨੇ ਬਿਠਾ ਲਿਆ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਦੀ ਮੰਗ ਕਿਸੇ ਨੇ ਮੰਨਣੀ ਤੀ। ਧੱਕਾ ਵੀ ਹੋਣਾ ਤਾਂ ਸਭ ਕੁਛ ਹੋਣਾ ਤਾਂ ਉਹਨਾਂ ਨੇ ਆਪਣਾ ਹੀ ਬੰਦਾ ਬਿਠਾਲ ਕੇ ਰਹਿਣਾ ਤਾਂ, ਜੋ ਰਵਾਇਤ ਅੱਜ ਤੱਕ ਚੱਲਦੀ ਆਈ ਹੈ। ਅਤੇ ਨਵਾਂ ਮੁੰਡਾ ਹੈ, ਨੌਜਵਾਨ ਹੈ, ਇਹਨੂੰ ਜ਼ਿੰਮੇਵਾਰੀ ਮਿਲੀ ਹੈ। ਅਸੀਂ ਇਹ ਤੋਂ ਆਸ ਕਰਦੇ ਹਾਂ ਵੀ ਜੋ ਲੋਕਾਂ ਦੀਆਂ ਉਮੀਦਾਂ ਹੈ ਉਹਨਾਂ 'ਤੇ ਇਹ ਖਰਾ ਉਤਰੂਗਾ ਅਤੇ ਜਿਹੜੇ ਆਮ ਲੋਕ ਹੈ, ਗਰੀਬ ਹੈ, ਉਹਨਾਂ ਨੇ ਇਸ ਗੱਲ ਤੇ ਉਹਨਾਂ ਨੂੰ ਇਹ ਆਸ ਹੈ ਵੀ ਸਾਰਿਆਂ ਨਾਲ ਬਰਾਬਰ ਸਾਰਿਆਂ ਦੇ ਚੱਕਰ ਲੱਗੂਗੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ। ਤੇ ਸਾਨੂੰ ਇਹਦੇ ਤੋਂ ਪੂਰੀ ਆਸ ਹੈ, ਉਮੀਦ ਹੈ ਤੇ ਅਸੀਂ ਇਹਨੂੰ ਵਧਾਈ ਵੀ ਦਿੰਦੇ ਹਾਂ ਤੇ ਅੱਗੇ ਵਾਸਤੇ ਸ਼ੁਭਕਾਮਨਾ ਵੀ ਦਿੰਦੇ ਹਾਂ ਵੀ ਇਹ ਵਧੀਆ ਤਰੀਕੇ ਨਾਲ ਇਸ ਯੂਨੀਅਨ ਨੂੰ ਚਲਾਵੇ ਤਾਂ ਕਿ ਲੋਕਾਂ ਦਾ ਜਿਹੜਾ ਗਰੀਬਾਂ ਦਾ ਕੰਮ ਹੈ ਵਧੀਆ ਤਰੀਕੇ ਨਾਲ ਚੱਲਦਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਇਸ ਯੂਨੀਅਨ ਤੇ ਸਾਡਾ ਜਿਹੜਾ ਪੰਜਾਬ ਦੀ ਟਰੱਕ ਸੁਸਾਇਟੀ ਆ ਉਹ ਅਲੱਗ ਹੈ, ਪਰ ਕਿਤੇ ਨਾ ਕਿਤੇ ਹੁਣ ਆ ਜਿਹੜੇ 15 ਦਿਨ ਤੋਂ ਪਿਛਲਿਆਂ ਤੋਂ, ਜਿਹਦੇ ਵਿੱਚ ਦੋ ਤਿੰਨ ਇੰਸੀਡੈਂਟਸ ਵੀ ਹੋਏ, ਚਾਹੇ ਉਹ ਮੁੰਡਾ ਚੱਕਿਆ ਇੱਥੋਂ, ਚਾਹੇ ਹੋਰ ਵੀ ਲੜਾਈ ਦਾ ਖਤਰਾ ਜਿਹੜਾ ਬਣਦਾ ਗਿਆ। ਸਾਡੇ ਭਰਾ ਏ, ਅਸੀਂ ਇੱਕੋ ਪਿੰਡਾਂ 'ਚੋਂ ਉੱਠ ਕੇ ਆਉਂਦੇ, ਕਿਸੇ ਦੀ ਗੱਡੀ ਇੱਧਰ ਵੀ ਹੈਗੀ, ਉੱਧਰ ਵੀ ਹੈਗੀ। ਸੋ ਸਾਰੇ ਵੀਰਾਂ ਦੀ ਕਹਿਣ ਤੇ ਅਸੀਂ ਜਿਹੜੇ ਇੱਥੇ ਆਏ ਵੀ ਇੱਥੇ ਮਤਲਬ ਕਿ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਤੋਂ ਪਹਿਲਾਂ 13 ਮੈਂਬਰ ਜਿਹੜੇ ਸਾਰਿਆਂ ਦੀ ਸਹਿਮਤੀ ਨਾਲ ਇੱਥੇ ਲੱਗ ਗਏ ਤੇ, ਪਰ ਫਿਰ ਇੱਕ ਇਕੱਲੇ ਬੰਦੇ ਦਾ ਨਾਂ ਅਨਾਉਂਸ ਹੁੰਦਾ, ਉਹ ਆ ਕੇ ਇਹਨਾਂ ਬੰਦਿਆਂ ਨੂੰ ਚੁਣਿਆ ਮੈਨੂੰ, ਜਿਹੜੇ ਬੰਦੇ ਲੋਕਾਂ ਨੇ ਚੁਣਤੇ ਉਹਨਾਂ ਨੂੰ ਕਹਿੰਦਾ ਵੀ ਤੁਹਾਡੀ ਕੋਈ ਲੋੜ ਨਹੀਂ ਹੈਗੀ, ਮੈਂ ਇਕੱਲਾ ਹੀ ਹੈਗਾ ਸ਼ੇਰ। ਮੈਂ ਕਹਿਣਾ ਚਾਹੁੰਦਾ ਵੀ ਜਦੋਂ 13 ਬੰਦੇ ਲੋਕਾਂ ਨੇ ਚੁਣੇ ਤੇ ਉੱਥੇ ਕਿਤੇ ਨਾ ਕਿਤੇ ਸਾਡੀ ਇਸ ਗੱਲ ਦੀ ਘਾਟ ਪਈ ਤੀ, ਸਾਰੇ ਪ੍ਰਸ਼ਾਸਨ ਦੀ ਵੀ, ਵਿੱਚੇ ਮੌਕੇ ਦੇ ਮੰਤਰੀ ਸਾਹਿਬ ਦੀ। ਉਹਨੂੰ ਚਾਹੀਦਾ ਤਾਂ ਵੀ 13 ਚੁਣ ਤੇ ਗੱਲ ਖਤਮ। ਉੱਥੇ ਇੱਕ ਨਾਂ ਅਨਾਉਂਸ ਕਰਕੇ ਭੇਜ ਕੇ ਇੱਕ ਬੰਦੇ ਨੂੰ ਇੱਥੇ ਬਿਠਾਉਣ ਦੇ ਨਾਲ ਜਿਹੜਾ ਹਫਤਾ ਜਿਹੜਾ ਸਾਡਾ ਕੀਰਤਪੁਰ ਸਾਹਿਬ ਦਾ ਐਸਾ ਮਾਹੌਲ ਬਣਿਆ ਰਿਹਾ ਵੀ ਹੁਣ ਵੀ ਲੜਾਈ ਹੋਈ, ਹੁਣ ਵੀ ਲੜਾਈ ਹੋਈ। ਮੈਂ ਕਿਤੇ ਨਾ ਕਿਤੇ ਇਹ ਗੱਲ ਦੀ ਜ਼ਰੂਰ ਘਾਟ ਮਹਿਸੂਸ ਕਰਦਾ ਵੀ ਜਦੋਂ ਪਤਾ ਹੀ ਨਾ ਹੋਵੇ, ਮੈਂ ਜਾ ਕੇ ਉੱਥੇ ਕਹਿ ਦੇਣਾ ਵੀ ਮੇਰੇ ਨਾਲ ਸਾਰਾ ਇਲਾਕਾ ਹੈ, ਕਿਸੇ ਨੂੰ ਕਿਆ ਪਤਾ ਉਹ ਮੰਤਰੀ ਸਾਹਿਬ ਚੰਡੀਗੜ੍ਹ ਬੈਠੇ। ਕਿਤੇ ਨਾ ਕਿਤੇ ਮੈਂ ਕਹਿੰਦਾ ਵੀ ਲੋਕਾਂ ਦੇ ਵਿੱਚ ਐਨ CID ਲੈ ਕੇ ਜੋ ਕਿਸੇ ਦਾ ਨਾਂ ਅਨਾਉਂਸ ਕਰਨਾ, ਚਾਹੇ ਕੱਲ੍ਹ ਨੂੰ ਹੋਰ ਗੱਲਾਂ 'ਚ ਵੀ ਕੋਈ ਡੈਰੀਆਂ ਦੇ ਪ੍ਰਧਾਨ, ਕੋਈ ਕਿਤੇ ਦੇ ਪ੍ਰਧਾਨ, ਅੱਜ ਕੱਲ੍ਹ ਮਿਲਕਤ ਦੀ ਜਿਹੜੀ ਗੱਲ ਹੈ ਬੰਦ ਹੋਣੀ ਚਾਹੀਦੀ। ਪਬਲਿਕ ਦੀ ਸੁਣ ਕੇ ਜੋ ਲੋਕਾਂ ਦੇ ਮਨ ਦੀ ਇੱਛਾ ਹੈ ਉਹਨੂੰ ਮੰਤਰੀ ਸਾਹਿਬ ਨਾਲ ਹੋ ਕੇ ਆਪ, ਮੈਂ ਤਾਂ ਬੜਾ ਜੀ ਆਇਆਂ ਕਰਦਾ ਤੇ ਜੇ ਕਿਤੇ ਉਹ ਆਪ ਆ ਕੇ ਇੱਥੇ ਬੈਠ ਕੇ ਗੱਲ ਚੁਣਦੇ, ਲੋਕਾਂ ਨੂੰ ਕਹਿੰਦੇ ਹਾਂ ਤੁਹਾਨੂੰ ਕੌਣ ਚਾਹੀਦਾ। ਪਰ ਚਲੋ ਲੇਟ ਹੈ, ਦੇਰ ਹੈ, ਦਰੁਸਤ ਆ ਗਿਆ ਕੰਮ, ਫਿਰ ਵੀ ਜਿਹੜੀ ਲੋਕਾਂ ਦੀ ਮੰਗ ਹੋ ਗਈ। ਅਸੀਂ ਕੱਲ੍ਹ ਸਾਨੂੰ ਤਾਂ ਉਸ ਬੰਦੇ ਤੱਕ ਤਾਂ ਵੀ ਉਹ ਚਾਰ ਬੰਦੇ ਉਹੀ ਵਾਰ-ਵਾਰ ਆਈ ਜਾਣਗੇ, ਲੋਕ ਨਹੀਂ ਚਾਹੁੰਦੇ। ਪਰ ਅਸੀਂ ਕੱਲ੍ਹ ਵੀਰ ਪਰੀ ਦੇ ਉੱਪਰ ਕਿਹਾ ਤਾਂ ਵੀ ਦੇਖੋ ਤਰਲੋਚਨ ਸਿੰਘ ਆਪਣੀ ਟੀਮ ਲੈ ਕੇ ਜੋ ਇਹਨਾਂ ਦੇ ਵਿੱਚੋਂ ਬਣਦੇ, ਜੋ ਗੱਡੀਆਂ ਚੱਲਦੀਆਂ, ਉਹਨੂੰ ਲੈ ਕੇ ਇਹਦੀ ਗੱਲ ਦੀ ਲੀਡ ਕਰੇ। ਪਰ ਫੇਰ ਵੀ ਨਹੀਂ ਉਹਨਾਂ ਨੂੰ ਭਾਉਂਦਾ, ਤਾਂ ਉਹਨਾਂ ਨੂੰ ਪਤਾ ਤਾਂ ਵੀ ਜੇ ਤਰਲੋਚਨ ਵੀ ਆ ਗਿਆ, ਗੱਲ ਤਾਂ ਉਹੀ ਆ ਗਈ ਫੇਰ ਵੀ ਸਾਡੀ ਨਾ ਫੇਰ ਨਾ ਚੱਲੀ। ਉਹਨੀ ਫੇਰ ਗੱਲ ਅੜਿੱਕਾ ਅੜਾ ਤਾ। ਅਸੀਂ ਤਾਂ ਇੱਥੇ ਦੇਖੋ ਇਹਦੇ ਨਾਂ ਤੇ, ਵੀਰ ਦੇ ਨਾਂ ਤੇ ਜੈਕਾਰੇ ਵੀ ਛੱਡਤੇ ਤੇ ਸਾਰਿਆਂ ਦੀ ਸਹਿਮਤੀ ਵੀ ਜਤਾ ਦਿੱਤੀ ਤੀ। ਪਰ ਚਲੋ ਕੋਈ ਨਾ ਕੋਈ ਜਿਹੜੀ ਅੜਿੱਕਾ ਹੈ ਮਾੜਾ ਮੋਟਾ ਉਹ ਵੀ ਖਤਮ ਹੋ ਗਿਆ। ਅੱਜ ਅਸੀਂ ਜਿਹੜਾ ਸਾਰਿਆਂ ਨੇ ਇੱਕ ਮੁੱਠਤਾ ਹੋ ਕੇ ਇਸ ਵੀਰ ਦੇ ਉੱਪਰ ਮੋਹਰ ਲਾਈ ਤੇ ਨਾਲ ਛੇ ਮੈਂਬਰ ਹੋਰ ਲਾ ਕੇ ਸੱਤ ਜਣੇ ਜਿਹੜੇ ਇਕੱਠੇ ਕਰਕੇ ਹੁਣ ਅਸੀਂ ਆਸ ਕਰਦੇ ਹਾਂ, ਸੱਚੇ ਪਾਤਸ਼ਾਹ ਮੂਹਰੇ ਅਰਦਾਸ ਵੀ ਕਰਦੇ ਹਾਂ ਵੀ ਜਿਹੜਾ ਇਹ ਕੰਮ ਹੈ ਨਿਰਪੱਖ ਐਨ ਸਹੀ ਢੰਗ ਦੇ ਨਾਲ ਚੱਲੇ। ਵੀਰ ਹੋਰੀਂ ਬਲਵੀਰ ਸਿੰਘ ਸਾਡਾ ਵੀਰਾ, ਹੋਰ ਸਾਡੇ ਆਈ ਵੀਰੇ ਹੋਰੀ, ਜਿੰਨੇ ਕਹਿ ਲਓ ਇਹ ਸਾਰੇ ਬੰਦੇ ਹੁਣ ਸਭ ਦੀ ਸੁਣ ਕੇ ਇਕੱਠੇ ਹੋ ਕੇ ਬਹਿ ਕੇ ਜਿਹੜਾ ਸਾਫ਼ ਕੰਮ ਕਰਨਗੇ ਤੇ ਗਾਂ ਬਾਤ ਹੈ ਜਿਹੜਾ ਰੌਲਾ ਹੈ ਇਹ ਖਤਮ ਹੋਵੇ। ਜਿਹੜੀ ਇਹ ਪਿਰਤ ਹੈ, ਸਭ ਤੋਂ ਬੜੀ ਗੱਲ ਮੈਂ ਕਹੂੰਗਾ ਜ਼ਰੂਰ, ਅੱਜ ਮੈਨੂੰ ਸੋਨੂ ਵੀਰ ਵੀ ਕਹਿੰਦਾ ਵੀ ਇਹ ਗੱਲ ਜ਼ਰੂਰ ਕਹਿ ਤੂੰ ਵੀ ਜਿਹੜੀ ਪਿਰਤ ਹੈ ਟੁੱਟੀ ਹੈ ਪ੍ਰਧਾਨੀ ਵਾਲੀ, ਵੀ ਮੌਕੇ ਦੇ ਐਮਐਲਏ ਦਾ ਬੰਦਾ ਠੀਕ ਹੈ ਬਿਲਕੁਲ। ਮੈਂ ਬੈਂਸ ਸਾਹਿਬ ਦਾ ਇਸ ਗੱਲ ਦਾ ਲੇਟ ਗੱਲ ਹੋਈ ਚਾਹ ਸਵਾਗਤ ਕਰਦਾ ਵੀ ਜਿਹੜੀ ਇਹ ਪਿਰਤ ਹੈ ਜਿੱਦਾਂ ਲੋਕ ਚਾਹੁੰਦੇ ਉਦਾਂ ਦੀ ਉਹਨਾਂ ਨੇ ਚੋਣ ਕਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।